ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਆਪਾਂ ਹੋ ਗਏ ਸੀਗੇ ਨਹਾ ਧੋ ਕੇ ਫ੍ਰੀ ਤੇ ਇੱਥੇ ਆਪਾਂ ਲੱਗੇ ਸੀਗੇ ਕਰਨ ਫਰਿੱਜ ਦੀ ਸਫਾਈ। ਅੱਜ ਜਦੋਂ ਆਪਣੇ ਕੋਲ ਫ੍ਰੀ ਟਾਈਮ ਹੁੰਦਾ ਤੇ ਆਪਣਾ ਇੱਕ ਅੱਧਾ ਕੰਮ ਰੱਖਿਆ ਹੀ ਹੁੰਦਾ ਹੈ ਨਾ ਪੈਂਡਿੰਗ, ਵੀ ਆਪਾਂ ਉਹ ਕਰਾਂਗੇ। ਤੇ ਅੱਜ ਇਹਦੇ 'ਚ ਨਾ ਦੁੱਧ ਡੁੱਲ ਗਿਆ ਸੀਗਾ ਤੇ ਉਹ ਮੈਨੂੰ ਪਤਾ ਨਹੀਂ ਲੱਗਾ ਤੇ ਉਹ ਨੀਚੇ ਹੀ ਡੁੱਲਿਆ ਪਿਆ ਸੀ। ਹੁਣ ਇਹ ਨਹੀਂ ਪਤਾ ਵੀ ਕਿਹਦੇ ਤੋਂ ਡੁੱਲਿਆ ਸੀ ਹੈ ਨਾ। ਤੇ ਇਹ ਫਰਕ ਹੁੰਦਾ ਵੀ ਜੁਆਇੰਟ ਫੈਮਿਲੀ ਦੇ ਵਿੱਚ ਚਾਹੇ ਕਿਸੇ ਤੋਂ ਵੀ ਕੰਮ ਵਿਗੜ ਜਾਏ, ਪਰ ਜਿਹਦੇ ਹੱਥ ਪੈ ਜੇ ਹੈ ਨਾ, ਉਸੇ ਨੇ ਹੀ ਕਰਨਾ ਹੁੰਦਾ। ਅਤੇ ਇਹ ਫਰਿੱਜ ਦੀ ਸਫਾਈ ਹਮੇਸ਼ਾ ਮੈਨੂੰ ਹੀ ਕਰਨੀ ਪੈਂਦੀ ਹੈਗੀ ਹੈ ਨਾ, ਚਾਹੇ ਕੋਈ ਇਸ ਨੂੰ ਡੋਲੀ ਜਾਏ, ਕੋਈ ਇਸ 'ਚ ਕੁਛ ਵੀ ਰੱਖੀ ਜਾਵੇ, ਇਹਦੀ ਥੋੜ੍ਹੇ ਦਿਨਾਂ ਬਾਅਦ ਕਲੀਨਿੰਗ ਕਰਨੀ ਮੈਨੂੰ ਹੀ ਪੈਂਦੀ ਹੈ ਅਤੇ ਜ਼ਰੂਰੀ ਵੀ ਹੁੰਦੀ ਹੈਗੀ ਹੈ, ਨਹੀਂ ਤਾਂ ਫਿਰ ਨਾ ਸਮੈਲ ਆਉਣ ਲੱਗ ਜਾਂਦੀ ਹੈ ਵੀ ਖਾਣ ਵਾਲੀਆਂ ਚੀਜ਼ਾਂ ਪਈਆਂ ਹੁੰਦੀਆਂ ਹੈ ਨਾ। ਅਤੇ ਜੇ ਆਪਾਂ ਗੱਲ ਕਰੀਏ ਫਰਿੱਜ ਦੀ ਹੈ ਨਾ, ਤਾਂ ਇਹ ਹੈ ਬਹੁਤ ਛੋਟੀ ਜਿਹੀ ਫਰਿੱਜ, ਪਤਾ ਨਹੀਂ ਸਾਡਾ ਇਹ ਜੁਆਇੰਟ ਫੈਮਿਲੀ 'ਚ ਫਰਿੱਜ ਨਾਲ ਕਿਵੇਂ ਸਰੀ ਜਾਂਦਾ ਹੈਗਾ ਹੈ ਨਾ। ਅਤੇ ਇਹ ਹੈਗੀ ਆ ਕੋਈ ਵੋਲਟੇਜ ਕੰਪਨੀ ਦੀ ਹੈ। ਇਹ ਮੰਮੀ ਕਹਿੰਦੇ ਹੁੰਦੇ ਵੀ ਜਦੋਂ ਅਸੀਂ ਇੱਥੇ ਸ਼ਿਫਟ ਹੋਏ ਸੀ ਸ਼ਹਿਰ 'ਚ ਹੈ ਨਾ, ਉਦੋਂ ਦੀ ਲਈ ਹੋਈ ਹੈ। ਮੇ ਬੀ ਇਹ ਚੁਰਾਨਵੇਂ ਪਚਾਨਵੇਂ ਦੀ ਗੱਲ ਹੋਣੀ ਹੈਗੀ ਆ, ਅੱਜ ਤੋਂ ਤੀਹ ਸਾਲ ਪੁਰਾਣਾ ਫਰਿੱਜ ਹੈਗਾ ਇਹ। ਅਤੇ ਜਦੋਂ ਮੇਰੀ ਮੈਰਿਜ ਹੋਈ ਸੀਗੀ ਹੈ ਨਾ, ਦਸ ਸਾਲ ਦੀ ਗੱਲ ਹੈ, ਉਦੋਂ ਇਹ 'ਚ ਹਵਾ ਗੈਸ ਭਰਾਈ ਸੀਗੀ ਹੈ ਨਾ। ਗੈਸ ਖਤਮ ਹੋ ਜਾਂਦੀ ਹੁੰਦੀ ਹੈ ਜਿਵੇਂ, ਉਹ ਇਹਦੇ 'ਚ ਭਰਵਾਈ ਸੀਗੀ ਅਤੇ ਲੱਗਦਾ ਸੀਗਾ ਵੀ ਥੋੜ੍ਹਾ ਚਿਰ ਹੀ ਚੱਲੂਗੀ ਹੈ ਨਾ, ਪਰ ਫਿਰ ਵੀ ਦਸ ਸਾਲ ਹੋ ਗਏ ਵੀ ਇੱਕ ਥਾਂ 'ਤੇ ਪਤਾ ਨਹੀਂ ਟਿਕੀ ਹੋਈ ਹੈ ਵੀ ਤਾਂ ਕਰਕੇ ਇੰਨਾ ਟਾਈਮ ਹੈ ਜਿਹੜੀ ਕੱਢ ਗਈ ਹੈਗੀ ਹੈ। ਅਤੇ ਬਰਫ਼ ਤਾਂ ਇੰਨੀ ਜਮਾਉਂਦੀ ਹੈ ਨਾ ਵੀ ਇਹਦਾ ਜਿਹੜੀ ਇਹਦਾ ਢੱਕਣ ਜਿਹਾ ਲਾਹੁਣਾ ਪੈਂਦਾ ਇਹਦੀ ਵਿੰਡੋ ਹੈ ਨਾ ਫਰੀਜ਼ਰ ਦੀ, ਅਤੇ ਇਹਦੇ ਵਿੱਚ ਤਾਂ ਤੱਕ ਬਰਫ਼ ਚੜ੍ਹ ਜਾਂਦੀ ਹੈਗੀ, ਜਿਵੇਂ ਪਹਾੜੀ ਬਣ ਜਾਂਦੀ ਹੈਗੀ ਹੈ ਬਰਫ਼ ਦੀ ਤਾਂ ਹੈ ਨਾ, ਬਹੁਤ ਜ਼ਿਆਦਾ ਬਰਫ਼ ਜਮਾਉਂਦੀ ਹੈਗੀ। ਉਹੀ ਸਿਆਣੇ ਕਹਿੰਦੇ ਨਾ, ਜਿਹੜੀਆਂ ਪੁਰਾਣੀਆਂ ਚੀਜ਼ਾਂ ਉਹ 'ਚ ਦਮ ਹੁੰਦਾ ਹੈ ਨਾ। ਅਸੀਂ ਦਿਖਾਈ ਵੀ ਸੀਗੀ ਜਦੋਂ ਸਾਡੀ ਵਾਸ਼ਿੰਗ ਮਸ਼ੀਨ ਖਰਾਬ ਹੋਈ ਸੀ ਅਤੇ ਅਸੀਂ ਕਿਹਾ ਸੀਗਾ ਚਲੋ ਅਸੀਂ ਨਵੀਂ ਲੈ ਲਾਂਗੇ ਹੈ ਨਾ, ਅਤੇ ਉਹ ਕਹਿੰਦਾ ਹਜੇ ਕੋਈ ਜ਼ਰੂਰਤ ਹੀ ਹੈ ਨਹੀਂ, ਜਦੋਂ ਚੱਲੀ ਜਾਂਦੀ ਹੈ। ਅਤੇ ਇਹਦੇ ਜਿਹੜੇ ਪਾਰਟਸ ਹੁੰਦੇ ਆ ਪੁਰਾਣੀਆਂ ਚੀਜ਼ਾਂ ਦੇ ਬਹੁਤ ਵਧੀਆ ਹੁੰਦੇ ਆ, ਵੀ ਹੁਣ ਉਹ ਜਿਹੇ ਪਾਰਟਸ ਨਹੀਂ ਬਣਦੇ ਹੈਗੇ ਹੈ ਨਾ। ਬਾਕੀ ਹੁਣ ਚਾਈਨਾ ਵਾਲੀਆਂ ਚੀਜ਼ਾਂ ਜ਼ਿਆਦਾ ਚੱਲ ਪਈਆਂ ਹੈਗੀਆਂ, ਉਹ ਵੀ ਐਡ ਕਰ ਦਿੰਦੇ ਹੈਗੇ ਜਦੋਂ ਕੋਈ ਵੀ ਇਲੈਕਟ੍ਰੋਨਿਕ ਚੀਜ਼ ਬਣਦੀ ਹੈਗੀ ਆ ਹੈ ਨਾ। ਅਤੇ ਇਹਦੇ ਵਿੱਚ ਜਦੋਂ ਕਲੀਨਿੰਗ ਕਰਦੀ ਹੈਗੀ ਜਾਂ ਕੁਛ ਜੰਮ ਜਾਂਦਾ ਹੈਗਾ, ਜਿਵੇਂ ਹੁਣ ਚਿਕਨਾਈ ਜਿਹੀ ਜੰਮ ਗਈ ਹੈ ਸਰਦੀ ਕਰਕੇ ਹੈ ਨਾ, ਅਤੇ ਮੈਂ ਇਹਨੂੰ ਸਟੀਲ ਵੂਲ ਮਾਰਦੀ ਹਾਂ, ਫਿਰ ਇਹਦੇ ਉੱਪਰ ਦੀ ਸੁੱਕਾ ਕੱਪੜਾ ਫੇਰਿਆ, ਪਹਿਲਾਂ ਪੂਰੀ ਗੰਦਗੀ ਲਾਹੀ। ਅਤੇ ਇਹ ਹੁਣ ਵੈਸੇ ਤਾਂ ਇਹ ਵਾਈਟ ਸੀਗੀ ਸਾਰੀ ਅੰਦਰੋਂ ਹੈ ਨਾ, ਬਾਹਰੋਂ ਥੋੜ੍ਹੀ ਸਿਲਵਰ ਟਾਈਪ ਜਿਹੀ ਦੀ ਹੈ, ਪਰ ਇਹ ਥੋੜ੍ਹੀ ਪੀਲਾਪਨ ਤਾਂ ਜ਼ਰੂਰ ਇਹ 'ਚ ਪੈ ਗਿਆ ਹੈਗਾ, ਪਰ ਹਜੇ ਵੀ ਚਲੋ ਸਾਰੀ ਜਾਂਦੀ ਹੈ ਹੈ ਨਾ। ਜੁਆਇੰਟ ਫੈਮਿਲੀ ਦਾ ਜਿਹੜਾ ਸਾਰਾ ਹੁੰਦਾ ਹੈ ਨਾ ਖਾਣ ਪੀਣ ਦਾ ਜਾਂ ਰੱਖ ਰਖਾਵ ਦਾ, ਜੋ ਵੀ ਆਪਾਂ ਫਰਿੱਜ 'ਚ ਰੱਖਦੇ ਹੈਗੇ ਹਾਂ, ਸਾਰਾ ਕੁਛ ਚੱਲੀ ਜਾਂਦਾ ਹੈ ਨਾ, ਵਧੀਆ ਹੈਗਾ। ਬਾਕੀ ਇਹ ਮੰਮੀ ਦੀ ਲਈ ਹੋਈ ਹੈ, ਉਦੋਂ ਤਾਂ ਮੰਮੀ ਹੋਰਾਂ ਦਾ ਜਦੋਂ ਵਿਆਹ ਹੋਇਆ ਹੋਊਗਾ ਹੈ ਨਾ, ਤੀਹ ਪੈਂਤੀ ਸਾਲ ਪੁਰਾਣੀ, ਚਾਲੀ ਸਾਲ ਹੋ ਗਏ ਹੋਣੇ ਆ ਮੰਮੀ ਹੋਰਾਂ ਦੇ ਵਿਆਹ ਨੂੰ, ਚਾਲੀ ਪੰਤਾਲੀ ਸਾਲ। ਉਦੋਂ ਤਾਂ ਕੋਈ ਦਾਜ ਵਿੱਚ ਵੀ ਨਹੀਂ ਦਿੰਦਾ ਹੁੰਦਾ ਸੀ ਹੈ ਨਾ ਫਰਿੱਜਾਂ, ਅਤੇ ਇਹ ਤੋਂ ਬਾਅਦ ਹੀ ਲਈ ਹੈਗੀ ਹੈ ਮੇ ਬੀ ਸਾਰਿਆਂ ਨੇ ਹੀ ਹੈ ਨਾ, ਇਹ ਤੋਂ ਬਾਅਦ 'ਚ ਹੀ ਲਈਆਂ ਹੋਣਗੀਆਂ ਜਿਨ੍ਹਾਂ ਦੇ ਵਿਆਹ ਨੂੰ ਚਾਲੀ ਪੰਤਾਲੀ ਸਾਲ ਹੋ ਗਏ ਆ।
ਅਤੇ ਇਸ ਕਰਕੇ ਇਹ ਮੰਮੀ ਦੀ ਲਈ ਹੋਈ ਸੀਗੀ, ਇੱਥੇ ਆ ਕੇ ਲਈ ਸੀਗੀ। ਪਿੰਡ ਤਾਂ ਇਹਨਾਂ ਕੋਲ ਨਹੀਂ ਸੀਗੀ ਜਦੋਂ ਪਿੰਡ ਰਹਿੰਦੇ ਹੁੰਦੇ ਸੀਗੇ। ਅਤੇ ਫਿਰ ਮੰਮੀ ਜੋਬ ਕਰਦੇ ਕਰਕੇ ਇਹਨਾਂ ਨੂੰ ਪਿੰਡ 'ਚ ਜਾਣਾ ਬਹੁਤ ਔਖਾ ਲੱਗਦਾ ਹੁੰਦਾ ਸੀ ਵੀ ਕੋਈ ਸਰਵਿਸ ਨਹੀਂ ਹੁੰਦੀ ਸੀਗੀ ਹੈ ਨਾ ਜਾਣ ਆਉਣ ਦੀ, ਅਤੇ ਸ਼ਾਮ ਹੋ ਜਾਂਦੀ ਸੀਗੀ। ਅਤੇ ਫਿਰ ਇੱਥੇ ਇਸ ਕਰਕੇ ਸ਼ਿਫਟ ਹੋ ਗਈ ਸੀ ਸਾਰੀ ਫੈਮਿਲੀ। ਅਤੇ ਉਦੋਂ ਇਹਨਾਂ ਨੂੰ ਚਲੋ ਸ਼ਹਿਰ 'ਚ ਆ ਕੇ ਤਾਂ ਆਪਾਂ ਇੱਕ ਦੂਸਰੇ ਤੋਂ ਕੋਈ ਚੀਜ਼ ਘੱਟ ਹੀ ਲੈਂਦੇ ਹਾਂ। ਵੈਸੇ ਪਿੰਡਾਂ 'ਚ ਤਾਂ ਆਪਾਂ ਨੂੰ ਐਂ ਹੁੰਦਾ ਵੀ ਇੱਕ ਘਰੇ ਅੱਗੇ ਫਰਿੱਜ ਹੁੰਦੀ ਸੀ ਅਤੇ ਸਾਰੇ ਉਹਨਾਂ ਤੋਂ ਬਰਫ਼ ਲੈ ਆਉਂਦੇ ਹੁੰਦੇ ਸੀ ਹੈ ਨਾ। ਅਤੇ ਜਾਂ ਆਪਾਂ ਹੈ ਨਾ, ਮੈਨੂੰ ਯਾਦ ਆ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਅਤੇ ਸ਼ੋਪ ਤੋਂ, ਕਿਸੇ ਦੁਕਾਨ ਤੋਂ ਹੈ ਨਾ ਲੈ ਕੇ ਆਉਣੀ, ਅਤੇ ਉਹ ਚੌਰਸ ਜਿਹੇ ਡਲੇ ਜਿਹੇ ਹੁੰਦੇ ਸੀਗੇ ਅਤੇ ਉਹਨਾਂ ਨੂੰ ਆਪਾਂ ਇਕੱਠੀ ਲਿਆਉਣੀ ਸ਼ਾਮ ਜਿਹੇ ਨੂੰ, ਅਤੇ ਆਪਾਂ ਫਿਰ ਉਹਨੂੰ ਬੋਰੀਆਂ 'ਚ ਰੱਖ ਕੇ ਹੈ ਨਾ, ਬਰਾਊਨ ਜਿਹੜੀਆਂ ਬੋਰੀਆਂ ਹੁੰਦੀਆਂ ਸੇਬੇ ਵਾਲੀਆਂ, ਅਤੇ ਉਹਨਾਂ ਨੂੰ ਫਿਰ ਤੂੜੀ 'ਚ ਰੱਖਦੇ ਹੁੰਦੇ ਸੀਗੇ ਹੈ ਨਾ ਨੱਪ ਕੇ, ਫਿਰ ਉਹ ਖੁਰਦੀ ਨਹੀਂ ਹੁੰਦੀ ਸੀਗੀ। ਕਿਹਨੇ ਕਿਹਨੇ ਇਹ ਕੰਮ ਕੀਤਾ ਹੈ ਨਾ ਜਾਂ ਕਰਦਿਆਂ ਨੂੰ ਦੇਖਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਅੱਗੇ ਆਪਾਂ ਦਿਖਾਉਂਦੇ ਹਾਂ ਇਹਦੇ ਪਾਰਟਸ ਦੀ ਕੀ ਖਸਤਾ ਹਾਲਤ ਹੋਈ ਪਈ ਹੈ ਹੈ ਨਾ। ਅਤੇ ਜਿਹੜੀਆਂ ਇਹ ਵਾਲੀਆਂ ਜਾਲੀਆਂ ਹੁੰਦੀਆਂ ਹੈਗੀਆਂ, ਇਹਨਾਂ ਦੀ ਵੀ ਜਿਹੜੀ ਮਤਲਬ ਪਲਾਸਟਿਕ ਹੁੰਦੀ ਹੈ, ਉਹ ਸਾਰੀ ਖਰਾਬ ਹੋਈ ਪਈ ਹੈ। ਉਹਦੇ ਵਿੱਚੋਂ ਸਾਰਾ ਲੋਹਾ ਜਿਹਾ ਜਿਹੜਾ ਹੈ ਨਾ ਵੀ ਜਿਹਦੇ 'ਤੇ ਜਾਲੀਆਂ ਜਿਹੀਆਂ ਬਣੀਆਂ ਹੁੰਦੀਆਂ, ਉਹ ਸਾਰਾ ਦਿਖੀ ਜਾਂਦਾ ਹੈਗਾ ਅੱਧੀਆਂ ਪਚੱਧੀਆਂ। ਅਤੇ ਜਿਹੜਾ ਆਹ ਡੱਬਾ ਹੁੰਦਾ, ਵੈਜੀਟੇਬਲ ਬਾਕਸ ਹੁੰਦਾ, ਦੇਖੋ ਇਹਦੇ ਵਿੱਚ ਵੀ ਤੇੜਾਂ ਆਈਆਂ ਪਈਆਂ ਵੀ। ਇਹਨੂੰ ਵੀ ਜਿਵੇਂ ਨਾ ਆਪਾਂ ਵਰਾ ਤਰਾ ਕੇ ਜੀ ਰੱਖਿਆ ਹੁੰਦਾ ਹੈ ਨਾ ਚਾਰੇ ਪਾਸੇ। ਤੇ ਹੁਣ ਤਾਂ ਬਸ ਐਂ ਹੋਇਆ ਪਿਆ ਵੀ ਨਵੇਂ ਮਕਾਨ ਲੈਣੇ ਹੈਗੇ ਆ ਹੈ ਨਾ, ਅਤੇ ਵੀ ਉਦੋਂ ਹੀ ਇਹ ਨਵੀਆਂ ਚੀਜ਼ਾਂ ਲਵਾਂਗੇ। ਅਤੇ ਇਹ ਸਾਰੇ ਪਾਸੇ ਤੋਂ ਤਿੜਕਿਆ ਪਿਆ, ਬਸ ਵੀ ਇਹਨੂੰ ਪੋਲਾ ਪੋਲਾ ਜਿਹਾ ਸਾਫ਼ ਕਰਕੇ ਆਈ ਵਾਰੀ ਰੱਖ ਦੇਈਦਾ ਹੈਗਾ। ਅਤੇ ਜਿਹੜਾ ਇਹਦੇ ਉੱਪਰ ਦਿੱਤਾ ਹੋਇਆ ਸ਼ੀਸ਼ਾ ਹੁੰਦਾ ਹੈਗਾ, ਉਹ ਵੀ ਆਸੇ ਪਾਸੇ ਤੋਂ ਟੁੱਟਿਆ ਤਾਂ ਨਹੀਂ ਵੈਸੇ, ਨਾ ਹੀ ਉਹ ਤਿੜਕਿਆ, ਅਤੇ ਉਹ ਘਸਿਆ ਪਿਆ ਵਿਚਾਰਾ ਉਹ ਵੀ। ਅਤੇ ਇਹਨੂੰ ਆਪਾਂ ਐਵੇਂ ਕਲੀਨ ਵੀ ਕਰ ਲਈਦਾ ਹੈਗਾ ਹੈ ਨਾ, ਵੀ ਬਾਹਲੀ ਜ਼ਬਰਦਸਤੀ ਜਿਹੀ ਵਿਚਾਰੇ ਨਾਲ ਨਹੀਂ ਕਰੀਦੀ। ਲਓ ਜੀ, ਆਪਾਂ ਸਾਰੇ ਪਾਰਟਸ ਇਹਦੇ ਸਾਫ਼ ਕਰ ਲਏ ਹੈਗੇ ਇੱਧਰਲੀ ਸਾਈਡ ਦੇ, ਅਤੇ ਸਮਾਨ ਵੀ ਸਾਰਾ ਵਿੱਚ ਰੱਖ ਦਿੱਤਾ ਹੈਗਾ ਇਹਦਾ ਸੈੱਟ ਕਰਕੇ ਹੈ ਨਾ। ਅਤੇ ਇਹ ਦੁੱਧ ਵਾਲਾ ਸਾਡਾ ਪਤੀਲਾ ਕਾਫੀ ਵੱਡਾ ਹੁੰਦਾ ਹੈਗਾ, ਅਤੇ ਇਹਦੇ ਨਾਲ ਆਪਾਂ ਰੱਖਤਾ ਘਿਓ ਵਾਲਾ ਡੋਲਣਾ। ਇਹ ਮੰਮੀ ਨੇ ਥੋੜ੍ਹਾ ਥੋੜ੍ਹਾ ਕਰਕੇ ਹੈ ਨਾ ਘਿਓ ਜੋੜਿਆ ਹੈਗਾ, ਅਤੇ ਮੰਮੀ ਨੂੰ ਬੜਾ ਸ਼ੌਂਕ ਹੈ ਹੈ ਨਾ ਵੀ ਮੱਖਣੀ ਤੋਂ ਘਿਓ ਬਣਾਉਣ ਦਾ ਹੈ ਨਾ, ਘਰ ਘਰ ਦਾ ਘਿਓ ਜੋੜਨ ਦਾ। ਵੈਸੇ ਤਾਂ ਜਿਵੇਂ ਮੁੱਲ ਦਾ ਦੁੱਧ ਲੈਂਦੇ ਹਾਂ ਆਪਾਂ, ਫਿਰ ਵੀ ਉਹ ਜੋੜ ਲੈਂਦੇ ਹੈਗੇ ਆ ਘਿਓ ਹੈ ਨਾ। ਅਤੇ ਚਲੋ ਇਹ ਹੋਣਾ ਵੀ ਚਾਹੀਦਾ ਹੈ ਨਾ। ਅਤੇ ਇੱਧਰ ਵਿੰਡੋ ਸਾਈਡ ਦੇ ਉੱਤੇ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਰੱਖ ਦਿੰਦੇ ਹੈਗੇ ਆ ਹੈ ਨਾ, ਜਿਵੇਂ ਨਿੰਬੂ ਵਗੈਰਾ, ਬੱਚੇ ਕੈਚਅਪ ਵਗੈਰਾ ਰੱਖ ਲੈਂਦੇ ਹੈਗੇ, ਅਤੇ ਕਈ ਮੈਡੀਸਨ ਵੀ ਜਿਵੇਂ ਆਈ ਡਰੋਪਸ ਵਗੈਰਾ ਜਿਹੜੀਆਂ ਹੈ ਨਾ ਰੱਖੀਆਂ ਹੁੰਦੀਆਂ। ਇੱਧਰਲੀ ਵਿੰਡੋ ਵੀ ਆਪਾਂ ਨੂੰ ਬਹੁਤ ਸਾਥ ਦਿੰਦੀ ਹੈਗੀ ਹੈ ਨਾ। ਅਤੇ ਲਓ ਜੀ, ਇਹਦੀ ਤਾਂ ਹੋ ਗਈ ਹੈ ਕਲੀਨਿੰਗ ਆਪਣੀ ਤਕਰੀਬਨ ਡਨ। ਅਤੇ ਹੁਣ ਆਪਾਂ ਆਹ ਦੇਖੋ, ਮੈਂ ਸ਼ੀਸ਼ਾ ਤੁਹਾਨੂੰ ਦਿਖਾਉਣਾ ਭੁੱਲ ਗਈ ਸੀ ਪਹਿਲਾਂ ਹੈ ਨਾ। ਇਹਦੀ ਵਿਚਾਰੇ ਦੀ ਖਸਤਾ ਹਾਲਤ ਅਤੇ ਇਹਨੂੰ ਵੀ ਬਚਾ ਕੇ ਹੀ ਰੱਖਣਾ ਪੈਂਦਾ ਹੈਗਾ, ਪਰ ਫਿਰ ਵੀ ਠੀਕ ਹੈ ਕੁੱਲ ਮਿਲਾ ਕੇ। ਇਹਦੇ ਵਿੱਚ ਬਰਫ਼ ਬਹੁਤ ਜ਼ਿਆਦਾ ਜੰਮਦੀ ਹੈਗੀ ਹੈ ਅਤੇ ਕੂਲਿੰਗ ਇਹਦੀ ਬੈਸਟ ਹੈ।
ਤੇ ਲਓ ਜੀ, ਇਹ ਮੇਰੇ ਬ੍ਰਦਰ ਆ ਗਏ ਸੀਗੇ ਮੇਰੀ ਸਿਸਟਰ ਨੂੰ ਛੱਡਣ ਵਾਸਤੇ। ਮੇਰੀ ਸਿਸਟਰ ਛੋਟੀ ਆ ਹਨਾ, ਮੇਰੀ ਕਜ਼ਨ ਆ, ਜਿਹਦੀ ਮੈਂ ਪਹਿਲਾਂ ਵੀ ਇੱਕ video 'ਚ ਗੱਲ ਕੀਤੀ ਸੀ ਹਨਾ। ਛੋਟੀ ਬੇਟੀ ਹੋਈ ਹੈ ਇਹਨਾਂ ਦੀ, ਤਿੰਨ ਚਾਰ ਮਹੀਨਿਆਂ ਦੀ ਬੇਟੀ ਹੈ। ਤੇ ਪਹਿਲਾਂ ਇਹਨਾਂ ਦੀ ਬੇਟੀ ਬਿਮਾਰ ਸੀ ਤੇ ਹੋਸਪਿਟਲ 'ਚ ਇਹਨਾਂ ਨੂੰ ਰਹਿਣ ਦੀ ਵਜ੍ਹਾ ਕਰਕੇ ਹਨਾ, ਠੰਡ ਬਹੁਤ ਜ਼ਿਆਦਾ ਸੀ ਤੇ ਇਹ ਬਿਮਾਰ ਹੋ ਗਏ, ਇਹਨਾਂ ਦੀ ਬੈਕ ਨੂੰ ਹੋ ਗਈ ਹੈ ਜਿਹੜੀ ਮੇਜਰ ਪ੍ਰੋਬਲਮ। ਤੇ ਹੁਣ ਇਹਨਾਂ ਨੂੰ ਇੱਥੇ ਕਿਉਂ ਆਉਣਾ ਪੈ ਗਿਆ ਤੇ ਕੁੜੀ ਨੂੰ ਕੀ ਹੋਇਆ, ਉਹਦੇ ਬੱਚੇ ਨਾਲੋਂ ਕਿਉਂ ਇਹ ਵੱਖ ਰਹਿ ਰਹੀ ਹੈ ਹਨਾ, ਤੇ ਇਹ ਸਾਰੀ ਗੱਲਬਾਤ ਆਪਾਂ ਤੁਹਾਨੂੰ ਕਿਸੇ ਨੈਕਸਟ video 'ਚ ਦੱਸਾਂਗੇ। ਜੇ ਆਪਾਂ ਇੱਥੇ ਹੀ ਇਹਦੀ ਸਟੋਰੀ ਲੈ ਕੇ ਬੈਠ ਗਏ ਹਨਾ, ਤੇ ਆਪਾਂ ਨੂੰ video ਹੋ ਜਾਣੀ ਹੈ ਬਹੁਤ ਸਾਰੀ ਲੰਬੀ ਤੇ ਬਹੁਤ ਜ਼ਿਆਦਾ ਮਤਲਬ ਸੈਡ ਸਟੋਰੀ ਬਣੀ ਪਈ ਹੈ ਵਿਚਾਰੀ ਦੀ ਹਨਾ। ਤੇ ਦੋ ਜਣੇ ਇਹਨੂੰ ਫੜ ਕੇ ਲੈ ਕੇ ਆਉਂਦੇ ਆ, ਚੁੱਕ ਚੁੱਕਣੀ ਪੈਂਦੀ ਹੈ ਇੱਕ ਹਿਸਾਬ ਨਾਲ ਹਨਾ ਇਹਦੀ ਹੈਲਪ ਦੇ ਨਾਲ। ਤੇ ਪਰਮਾਤਮਾ ਇਹੋ ਜਿਹਾ ਕਿਸੇ ਦੇ ਨਾਲ ਨਾ ਕਰੇ ਵੀ ਇੰਨੀ ਡਿਲੀਵਰੀ ਜਿਹੜੀ ਇਹਨਾਂ ਦੀ, ਮਤਲਬ ਜਿਵੇਂ ਕਹਿੰਦੇ ਵੀ ਜਾਪਾ ਜਿਹੜਾ ਰੁਲ ਗਿਆ, ਖਰਾਬ ਹੋ ਗਿਆ, ਤੇ ਕਿਸੇ ਨਾਲ ਇਹੋ ਜਿਹੀ ਨਾ ਹੋਵੇ ਹਨਾ। ਤੇ ਇਹਨਾਂ ਦੀ ਸੈਡ ਸਟੋਰੀ ਹੈ ਜਿਹੜੀ, ਉਹ ਆਪਾਂ ਨੈਕਸਟ video ਦੇ ਵਿੱਚ ਉਹਦੇ ਬਾਰੇ ਆਪਾਂ ਗੱਲ ਕਰਾਂਗੇ। video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਕਿਸੇ ਨਵੇਂ ਵਲੌਗ ਦੇ ਵਿੱਚ, ਕਿਸੇ ਨਵੀਂ video ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।